ਸਫ਼ਲ ਵਿਅਕਤੀਆਂ ਕੋਲ ਹੁੰਦੇ ਨੇ ਇਹ ਛੇ ਗੁਣ, ਪੈਸਿਆਂ ਦਾ ਲੱਗ ਜਾਏਗਾ ਢੇਰ। ਸਿਰਫ ਇਹ ਛੇ ਗੁਣ ਅਪਣਾਓ ਤੇ ਨਤੀਜਾ ਦੇਖੋ। ਅੱਜ ਦੇ ਜ਼ਮਾਨੇ 'ਚ ਪੈਸਿਆਂ ਦੀ ਕਮੀ ਦੂਰ ਕਰਨ ਲਈ ਵਿਅਕਤੀ ਕਈ ਤਰ੍ਹਾਂ ਦੇ ਓਹੜ-ਪੋਹੜ ਕਰਦਾ ਹੈ। ਮਿਹਨਤਾਂ ਕਰਦੇ ਹੋਏ ਵੀ ਕਈ ਵਾਰ ਸਫਲਤਾ ਨਹੀਂ ਮਿਲਦੀ ਤਾਂ ਬੰਦਾ ਨਿਰਾਸ਼ ਹੋ ਕੇ ਬੈਠ ਜਾਂਦਾ ਹੈ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਛੇ tips ਦੱਸਣ ਜਾ ਰਹੇ ਹਾਂ, ਜਿਨ੍ਹਾਂ ਨੂੰ ਅਪਣਾ ਕੇ ਵਿਅਕਤੀ ਕਦੇ ਵੀ ਅਸਫਲ ਨਹੀਂ ਰਹਿ ਸਕਦਾ। ਸਫਲਤਾ ਤੁਹਾਡੇ ਕਦਮ ਚੁੰਮੇਗੀ। ਸਫਲਤਾ ਤੁਹਾਡੇ ਤੋਂ ਸਿਰਫ ਇਹ ਛੇ ਚੀਜ਼ਾਂ ਮੰਗਦੀ ਹੈ। ਜੇਕਰ ਤੁਸੀਂ ਇਸ ਨੂੰ ਇਹ ਛੇ ਚੀਜ਼ਾਂ ਦੇ ਦਿੱਤੀਆਂ ਤਾਂ ਮੰਜ਼ਲਾਂ ਨੂੰ ਸਰ ਕਰਦੇ ਜਾਓਗੇ ਤੇ ਇੱਕ ਦਿਨ ਦੁਨੀਆ ਦੇ ਸਭ ਤੋਂ ਵੱਧ ਸਫਲ ਵਿਅਕਤੀ ਬਣ ਸਕਦੇ ਹੋ। ਇੱਕ ਇੱਕ ਕਰਕੇ ਛੇ ਗੁਣ ਦੱਸਾਂਗੇ, ਅੰਤ ਤੱਕ ਦੇਖਦੇ ਰਹਿਣਾ। ਵੀਡੀਓ ਸ਼ੁਰੂ ਕਰੀਏ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਦੱਸਦੇ ਹਾਂ ਇੱਕ ਇੱਕ ਕਰਕੇ ਇਹ ਛੇ ਚੀਜ਼ਾਂ ਤੇ ਗੁਣਾਂ ਬਾਰੇ। ਸਭ ਤੋਂ ਪਹਿਲਾਂ ਹੱਦੋਂ ਵੱਧ ਮਿਹਨਤ। ਜੇਕਰ ਕੋਈ ਵੀ ਵਿਅਕਤੀ ਸਫਲ ਹੋਣਾ ਚਾਹੁੰਦਾ ਹੈ ਤਾਂ ਉਸ ਨੂੰ ਹੱਦ ਤੋਂ ਵੱਧ ਮਿਹਨਤ ਕਰਨ ਦੀ ਲੋੜ ਪੈਂਦੀ ਹੈ। ਕਈ ਵਾਰ ਮਿਹਨਤ ਕਰਦਿਆਂ ਥੋੜ੍ਹੀ ਬਹੁਤ ਕਮੀ ਰਹਿ ਜਾਵੇ ਤਾਂ ਮੰਜ਼ਿਲ ਤੇ ਪਹੁੰਚਣ ਤੋਂ ਐਨ ਪਹਿਲਾਂ ਹੀ ਤੁਸੀਂ ਅਸਫਲ ਹੋ ਸਕਦੇ ਹੋ। ਇਸ ਲਈ ਸ਼ੁਰੂਆਤੀ ਦਿਨਾਂ ਵਿੱਚ ਤੁਹਾਨੂੰ ਹੱਡ ਤੋੜ ਮਿਹਨਤ ਕਰਨ ਦੀ ਲੋੜ ਪੈਂਦੀ ਹੈ। ਨੰਬਰ ਦੋ ਤੇ ਆਉਂਦਾ ਹੈ ਬੁਰੀਆਂ ਆਦਤਾਂ ਦਾ ਤਿਆਗ। ਜੇਕਰ ਕੋਈ ਵੀ ਵਿਅਕਤੀ ਸਫਲਤਾ ਹਾਸਲ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਹਰ ਉਸ ਬੁਰੀ ਆਦਤ ਨੂੰ ਤਿਆਗਣਾ ਪੈਂਦਾ ਹੈ ਜੋ ਸਫਲਤਾ ਦੇ ਰਾਹ ਵਿੱਚ ਰੋੜਾ ਬਣਦੀ ਹੋਵੇ। ਮੰਨ ਲਓ ਤੁਸੀਂ ਆਲਸ ਦੀ ਆਦਤ ਪਾਲ ਕੇ ਬੈਠੇ ਹੋ ਤੇ ਕੰਮ ਕਰਨ ਦੀ ਬਜਾਏ ਤੁਸੀਂ ਜਵਾਨੀ ਦੀ ਉਮਰ ਆਲਸ ਵਿੱਚ ਲੰਘਾ ਲੈਂਦੇ ਹੋ ਤਾਂ ਸਫਲ ਨਹੀਂ ਹੋ ਸਕਦੇ। ਸਭ ਤੋਂ ਪਹਿਲਾਂ ਆਲਸ ਵਾਲੀ ਆਦਤ ਨੂੰ ਤਿਆਗੋ। ਦੂਜੀ ਬੁਰੀ ਆਦਤ ਹੋ ਸਕਦੀ ਹੈ ਗੁੱਸਾ ਕਰਨ ਦੀ। ਕਈ ਵਾਰ ਤੁਹਾਨੂੰ ਕੰਮ ਵਾਲੇ ਸਥਾਨ ਤੇ ਕੋਈ ਵਿਅਕਤੀ ਪਸੰਦ ਨਹੀਂ ਹੁੰਦਾ, ਉਸ ਦੀ ਸ਼ਕਲ ਦੇਖ ਕੇ ਹੀ ਤੁਸੀਂ ਭੜਕ ਉੱਠਦੇ ਹੋ, ਤਾਂ ਇਹ ਆਦਤ ਵੀ ਤੁਹਾਨੂੰ ਉਸ ਜਗ੍ਹਾ ਤੇ ਸਫਲਤਾ ਹਾਸਲ ਨਹੀਂ ਕਰਨ ਦੇਵੇਗੀ। ਇੱਕ ਦਿਨ ਤੁਸੀਂ ਉਸ ਵਿਅਕਤੀ ਨਾਲ ਝਗੜਾ ਕਰੋਗੇ ਤੇ ਕੰਪਨੀ ਦਾ ਮਾਲਕ ਤੁਹਾਨੂੰ ਕੰਮ ਤੋਂ ਕੱਢ ਸਕਦਾ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀ ਕਈ ਬੁਰੀਆਂ ਆਦਤਾਂ ਨੂੰ ਪਛਾਣ ਕੇ ਆਪਣੇ ਆਪ ਦੂਰ ਕਰ ਲਓ ਤਾਂ ਸਫਲਤਾ ਕਦਮ ਚੁੰਮਣ ਲੱਗੇਗੀ। ਨੰਬਰ ਤੀਜੇ ਤੇ ਆਉਂਦਾ ਹੈ ਸੰਘਰਸ਼ ਕਰਨ ਦੀ ਹਿੰਮਤ ਰੱਖਣਾ। ਜਿਹੜੇ ਵਿਅਕਤੀ ਜਲਦੀ ਹੌਸਲਾ ਢਾਹ ਜਾਂਦੇ ਨੇ ਉਹ ਕਦੇ ਵੀ ਸਫਲ ਵਿਅਕਤੀ ਨਹੀਂ ਬਣ ਸਕਦੇ। ਇਸ ਲਈ ਆਪਣੇ ਅੰਦਰ ਸੰਘਰਸ਼ ਕਰਨ ਦੀ ਹਿੰਮਤ ਪੈਦਾ ਕਰੋ। ਜਿਹੜੇ ਲੋਕ ਸੰਘਰਸ਼ ਕਰਦੇ ਨੇ ਉਹ ਕਦੇ ਵੀ ਹਾਰ ਕੇ ਨਹੀਂ ਬੈਠਦੇ ਤੇ ਇੱਕ ਦਿਨ ਸਫਲ ਵਿਅਕਤੀ ਬਣ ਜਾਂਦੇ ਨੇ। ਨੰਬਰ ਚੌਥੇ ਤੇ ਆਉਂਦਾ ਹੈ ਆਪਣੇ ਆਪ ਤੇ ਵਿਸ਼ਵਾਸ ਰੱਖਣਾ। ਕਈ ਵਿਅਕਤੀਆਂ ਨੂੰ ਆਪਣੇ ਕੰਮ ਤਾਂ ਕੀ ਆਪਣੇ ਆਪ ਤੇ ਵੀ ਵਿਸ਼ਵਾਸ ਨਹੀਂ ਹੁੰਦਾ। ਇਸ ਲਈ ਜੋ ਲੋਕ ਆਪਣੇ ਕੀਤੇ ਹੋਏ ਹਰ ਚੰਗੇ ਕੰਮ ਤੇ ਵਿਸ਼ਵਾਸ ਰੱਖਦੇ ਨੇ ਉਹ ਕਦੇ ਵੀ ਜ਼ਿੰਦਗੀ ਵਿੱਚ ਹਾਰਦੇ ਨਹੀਂ। ਸਫਲ ਵਿਅਕਤੀ ਬਣਨ ਲਈ ਆਪਣੇ ਕੰਮ ਤੇ ਵਿਸ਼ਵਾਸ ਰੱਖਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਸਮਝੋਗੇ ਕਿ ਮੈਂ ਜੋ ਵੀ ਕੰਮ ਕੀਤਾ ਹੈ ਬਿਲਕੁਲ ਪਰਫੈਕਟ ਹੈ ਤਾਂ ਤੁਸੀਂ ਆਪਣੇ ਕੀਤੇ ਹੋਏ ਕੰਮ ਨੂੰ ਪੇਸ਼ ਕਰ ਪਾਓਗੇ। ਜੇਕਰ ਤੁਹਾਨੂੰ ਆਪਣਾ ਹੀ ਕੰਮ ਪਸੰਦ ਨਾ ਆਇਆ ਤਾਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਕੰਮ ਹੀ ਪੂਜਾ ਹੈ, ਇਸ ਨੂੰ ਸ਼ਿੱਦਤ ਨਾਲ ਕਰਦੇ ਰਹੋ।
ਨੰਬਰ ਪੰਜਵੇਂ ਤੇ ਆਉਂਦਾ ਹੈ ਸਬਰ ਰੱਖਣ ਦੀ ਕਾਬਲੀਅਤ। ਕਈ ਲੋਕਾਂ ਨੂੰ ਸਬਰ ਨਹੀਂ ਹੁੰਦਾ। ਮੰਨ ਲਓ ਤੁਸੀਂ ਕਿਸੇ ਕੰਮ ਲਈ ਅਰਜ਼ੀ ਲਾਈ ਹੈ ਤੇ ਉਸ ਦੀ ਅਪਰੂਵਲ ਲਈ ਤੁਹਾਨੂੰ ਸਬਰ ਰੱਖਣਾ ਪੈਂਦਾ ਹੈ। ਜੇਕਰ ਤੁਸੀਂ ਸਬਰ ਰੱਖੇ ਬਿਨਾਂ ਇੱਕ ਕੰਮ ਛੱਡ ਦੂਜੇ ਮਗਰ ਭੱਜਦੇ ਹੋ ਤਾਂ ਤੁਸੀਂ ਕਿਸੇ ਵੀ ਕੰਮ ਵਿੱਚ ਸਫਲ ਨਹੀਂ ਹੋ ਪਾਉਂਦੇ। ਕਿਸੇ ਵੀ ਕੰਮ ਦਾ ਤਜਰਬਾ ਲੈ ਕੇ ਤੁਸੀਂ ਸਬਰ ਨਾਲ ਉਸ ਨੂੰ ਕੁਝ ਸਮੇਂ ਲਈ ਕਰਕੇ ਦੇਖੋ, ਤੁਹਾਡੇ ਕੰਮ ਵਿੱਚ ਤੁਹਾਨੂੰ ਸਫਲਤਾ ਮਿਲ ਹੀ ਜਾਵੇਗੀ। ਨੰਬਰ ਛੇ ਤੇ ਸਭ ਤੋਂ ਮਹੱਤਵਪੂਰਨ tips ਹੈ ਆਪਣੇ ਕੰਮ ਦੇ ਪ੍ਰਤੀ ਜਨੂੰਨ ਪੈਦਾ ਕਰਨਾ। ਕਈ ਲੋਕ ਅਵੇਸਲੇਪਨ ਨਾਲ ਕੰਮ ਨੂੰ ਕਰਦੇ ਨੇ, ਜਿਸ ਨਾਲ ਕੰਮ ਵਿੱਚ ਸਫਲਤਾ ਹਾਸਲ ਨਹੀਂ ਹੁੰਦੀ। ਤੁਸੀਂ ਜੇਕਰ ਆਪਣੇ ਕੰਮ ਨੂੰ ਜਨੂੰਨ ਨਾਲ ਕਰੋਗੇ ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਜੋ ਤੁਹਾਨੂੰ ਇੱਕ ਸਫਲ ਇਨਸਾਨ ਬਣਨ ਤੋਂ ਰੋਕ ਸਕੇ। ਇਸ ਲਈ ਆਪਣੇ ਕੰਮ ਨੂੰ ਜਨੂੰਨ ਨਾਲ ਕਰਨ ਦੀ ਆਦਤ ਪਾ ਕੇ ਅੱਜ ਹੀ ਬਣ ਜਾਓ ਦੁਨੀਆ ਦੇ ਸਭ ਤੋਂ ਵੱਧ ਸਫਲ ਵਿਅਕਤੀ। ਵੀਡੀਓ ਚੰਗੀ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਆਏ ਹੋ ਸਬਸਕ੍ਰਾਈਬ ਜ਼ਰੂਰ ਕਰ ਲਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।